ਆ ਲਓ ਵੀ ਵੀਰੋ, DEV KHAROD ਦੇ ਵੱਜ ਗਈਆਂ ਜੁੱਤੀਆਂ, ਵੀਡੀਓ ਦੇਖ ਲਓ। ਦੇਖ ਲਿਆ ਵੀਡੀਓ? ਇਹ ਤੇ ਵੀਰੋ ਹੋਣਾ ਹੀ ਹੋਣਾ। ਕਦੀ ਕਿਸੇ ਕਲਾਕਾਰ ਦੇ ਜੁੱਤੀਆਂ ਨਹੀਂ ਪੈਂਦੀਆਂ। ਲੋਕ ਪੂਜਾ ਕਰਦੇ ਆ, ਧਰਮ ਭਾਜੀ, ਵਰਿੰਦਰ, ਜਤਿੰਦਰ, ਰਾਜ ਬੱਬਰ, ਅਮਰੀਸ਼ ਪੁਰੀ, ਸ਼ਿਵ ਕੁਮਾਰ ਬਟਾਲਵੀ, ਮਿਹਰ ਮਿੱਤਰ ਜੀ, ਸ਼ਤਰੂਘਨ ਸੈਨਾ, ਜਿੰਨੇ ਵੀ ਆ ਲੋਕ ਪੂਜਾ ਕਰਦੇ ਪੂਜਾ। ਪਰ ਇਹ ਨਚਾਰ ਭੰਡ ਇੰਨੇ ਨੀਚ, ਇਹਨਾਂ ਨੇ ਪੰਜਾਬ ਦੀ ਜਵਾਨੀ ਦਾ ਜਿਹੜਾ ਬੇੜਾ ਗਰਕ ਕੀਤਾ ਨਾ, ਕਰੋੜਾਂ ਰੁਪਈਏ ਕਮਾ ਲਏ, ਕਰੋੜਾਂ ਰੁਪਈਏ, ਕਰੋੜਾਂ ਰੁਪਈਏ ਇਹਨਾਂ ਕਮਾ ਲਏ ਤੇ ਜਵਾਨੀ ਨੂੰ ਗੁੰਮਰਾਹ ਪਾਤਾ, ਜਵਾਨੀ ਨੂੰ ਗੁੰਮਰਾਹ ਕਰਤਾ। ਦੇਖੋ, ਜਿਹੜੀ ਉੱਨੀ ਵੀਹ ਸਾਲ ਦੀ ਉਮਰ ਹੁੰਦੀ, ਜੋ ਸੁਣਦੇ ਉਹੀ ਕਰਦੇ। ਉਹ ਗਲਤ ਰਾਹ ਪੈ ਗਏ। ਪਿੱਛੋਂ ਆਰਡਰ ਪੁਲਿਸ ਦਾ ਆਉਂਦਾ ਆ, ਪੁਲਿਸ ਵਾਲੇ ਯਾਰ ਜੋ ਆਰਡਰ ਆਉਣਾ ਹੁੰਦਾ ਉਹ ਕਰਨਾ ਹੀ ਕਰਨਾ। ਲੋਕ ਫਿਰ ਪੁਲਿਸ ਨੂੰ ਟਾਰਗੇਟ ਕਰਦੀ ਆ, ਪੁਲਿਸ ਵਾਲੇ ਸਾਡੇ ਮੁੰਡੇ ਮਾਰਤੇ। ਵੀਰੋ ਦੇਖੋ, ਪੁਲਿਸ ਦਾ ਕੀ ਹੁੰਦਾ ਆ ਕਿ ਜਿਹੜੀ ਪੁਲਿਸ ਆ ਨਾ, ਜਦੋਂ ਪੁਲਿਸ ਦਾ ਸਿਸਟਮ ਖਤਮ ਹੋ ਜਾਂਦਾ, ਲੋਕ ਪੁਲਿਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਆ, ਫਿਰ ਜਿਹੜੇ ਗੁੰਡੇ ਚੋਰ ਮਚੱਕੇ ਹੁੰਦੇ ਆ ਨਾ, ਉਹ ਗਰੋਹ ਖੜੇ ਹੋ ਜਾਂਦੇ, ਉਹ ਫਿਰ ਲੋਕਾਂ ਨੂੰ ਸ਼ਰੇਆਮ ਲੁੱਟਦੇ ਆ। ਇਸ ਵਾਸਤੇ ਪੁਲਿਸ ਦਾ ਸਾਥ ਦੇਵੋ, ਸਹਿਯੋਗ ਦੇਵੋ, ਜਿਹੜੇ ਗਲਤ ਆ ਉਹਨਾਂ ਦਾ ਵਿਰੋਧ ਵੀ ਕਰੋ। ਪਰ ਜਿਹੜੀ ਅਸਲੀ ਫਸਾਦ ਦੀ ਜੜ ਆ, ਉਹ ਆ ਇਹ ਨਚਾਰ ਭੰਡ। ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫਾਇਰ ਕਰਦਾ। ਉਹ ਜੱਟ ਵਿਚਾਰੇ ਕਰਜ਼ੇ ਥੱਲੇ ਲੱਗੇ ਹੋਏ ਆ ਯਾਰ। ਇਹਨਾਂ ਨਚਾਰਾਂ ਭੰਡਾਂ ਨੇ ਘੋੜਾ ਡੱਬ ਨਾਲ ਰੱਖਿਆ ਹੁੰਦਾ ਹੈ, ਜਦੋਂ ਵੀ ਸਨੈਪ ਪਾਉਣਾ ਹੈ। ਉਹ ਯਾਰ ਮੁੰਡੇ ਪੰਜਾਬ ਦੇ ਵਿਦੇਸ਼ਾਂ 'ਚ ਦਿਹਾੜੀ ਲੱਭਦੇ ਫਿਰਦੇ ਆ। ਬੇਰੁਜ਼ਗਾਰੀ ਇੰਨੀ ਪੰਜਾਬ 'ਚ ਯਾਰ, ਚਾਲੀ ਸਾਲ ਤੋਂ ਉਹੀ ਖੇਤੀ ਵਿਕਾਸ ਹੋ ਹੀ ਨਹੀਂ ਸਕਿਆ। ਪੰਜਾਬ ਦੀ ਇਕਨੋਮੀ ਜਿਹੜੀ ਬਿਹਾਰ ਤੋਂ ਵੀ ਪਿੱਛੇ ਚਲੀ ਗਈ ਆ। ਲੋਕਾਂ ਨੇ ਵਿਦੇਸ਼ਾਂ 'ਚ ਮਜ਼ਦੂਰੀਆਂ ਕਰ ਕਰ ਆਪਣੀਆਂ ਕੋਠੀਆਂ ਪਾ ਲਈਆਂ, ਬਸ ਉਸ ਤੋਂ ਅੱਗੇ ਕੁਛ ਨਹੀਂ। ਪਿੰਡ 'ਚ ਇੱਕ ਦੋ ਘਰ ਆ ਜਿਨ੍ਹਾਂ ਕੋਲ ਚੰਗੀ ਜ਼ਮੀਨ ਆ ਤੇ ਉਹ ਖਾਂਦੇ, ਬਾਕੀ ਸਾਰਿਆਂ ਦਾ ਮੰਦਾ ਹਾਲ ਆ। ਇਹਨਾਂ ਨਚਾਰਾਂ ਭੰਡਾਂ ਨੇ ਕਿਹੜਾ ਪੰਜਾਬ ਵਿਖਾਇਆ? ਇਹਨਾਂ ਦੇ ਜੁੱਤੀਆਂ ਪੈਣ ਵਾਲੀਆਂ ਸੀ ਤੇ ਹੁਣ ਪੈਣੀਆਂ ਸ਼ੁਰੂ ਹੋ ਚੁੱਕੀਆਂ ਆ। ਬਾਕੀ ਜਿਹੜੀ ਇੰਡਸਟਰੀ ਆ, ਉਹ ਚੁੱਪ ਕਰੋ, ਬਾਕੀ ਜਿਹੜੀ ਇੰਡਸਟਰੀ ਆ ਉਹ ਚੰਡੀਗੜ੍ਹ ਖਤਮ ਹੋ ਚੁੱਕੀ ਆ। ਜਿਹੜੇ ਬਲੌਗਰ ਆ ਉਹ ਪਿੰਡੋਂ ਪਿੰਡ ਬਲੌਗਿੰਗ ਕਰਦੇ ਆ, ਪਿੰਡੋਂ ਪਿੰਡ ਬਲੌਗਿੰਗ ਬਣਾਉਂਦੇ ਆ, ਪਿੰਡੋਂ ਪਿੰਡ ਕੰਮ ਚੱਲਦਾ ਆ।
ਚੰਡੀਗੜ੍ਹ ਤੋਂ ਤਾਂ ਇੱਕ ਵੀ ਬਲੌਗਿੰਗ ਨਹੀਂ ਹੁੰਦੀ, ਨਾ ਕੋਈ ਵੀਡੀਓ, ਕੁਛ ਵੀ ਹੈ ਨਹੀਂਗਾ। ਹਾਂ, ਉਹ ਜਿਹੜੀਆਂ ਪਿੰਡਾਂ 'ਚੋਂ ਜਨਾਨੀਆਂ ਕੱਢੀਆਂ ਹੋਈਆਂ ਆ ਘਟੀਆ ਕਿਰਦਾਰ ਦੀਆਂ, ਜਿਹੜੀਆਂ ਕੋਠਿਆਂ ਤੇ ਨੱਚਦੀਆਂ ਹੁੰਦੀਆਂ ਸੀ, ਉਹਨਾਂ ਨੂੰ ਪਿੰਡੋਂ ਭਜਾਇਆ, ਉਹ ਜਾ ਕੇ ਮੋਹਾਲੀ ਬੈਠੀਆਂ ਆ। ਹੁਣ ਮਲਕੀਤ ਰੌਣੀ ਵਰਗੇ ਪਿੱਟਣ ਡਏ, ਪੰਜਾਬੀ ਸਿਨੇਮਾ ਬਚਾ ਲਓ, ਪੰਜਾਬੀ ਸਿਨੇਮਾ ਬਚਾ ਲਓ। ਪੰਜਾਬੀ ਸਿਨੇਮਾ ਚੱਲਣ ਡਿਆ ਪਿੰਡਾਂ 'ਚ, ਬਲੌਗਿੰਗ ਲੋਕ ਵਧੀਆ ਬਣਾਉਣ ਡਏ ਆ, YouTube ਚੱਲਣ ਡਈ, Facebook ਚੱਲਣ ਡਈ, ਇੰਸਟਾ ਚੱਲਣ ਡਿਆ, ਲੋਕ ਪੈਸੇ ਕਮਾਉਣ ਡਏ ਆ। ਇਹ ਜਿਹੜੇ ਪੰਦਰਾਂ ਵੀਹ ਸੀਗੇ ਜਿਨ੍ਹਾਂ ਕਬਜ਼ੇ ਕੀਤੇ ਹੋਏ ਸੀ ਤੇ ਜਵਾਨੀ ਦਾ ਬੇੜਾ ਗਰਕ ਕੀਤਾ ਆ, ਇਹਨਾਂ ਦਾ ਬਾਈਕਾਟ ਹੋ ਗਿਆ ਤੇ ਇਹ ਕਹਿੰਦਾ ਪੰਜਾਬੀ ਸਿਨੇਮਾ ਬਚਾ ਲਓ। ਇਹਨਾਂ ਨੂੰ ਆਪਣਾ ਪਿਆ, ਸਾਡੀ ਰੋਟੀ ਕਿਵੇਂ ਚੱਲੂ? ਉਹ ਪਾਪੀਓ, ਲਾਹਨਤੀਓ, ਤੁਸੀਂ ਸਾਰੀ ਪੰਜਾਬ ਦੀ ਜਵਾਨੀ ਖਾ ਗਏ, ਕਰੋੜਾਂ ਰੁਪਈਆ ਕਮਾ ਗਏ ਤੇ ਤੁਸੀਂ ਪਿੱਟਣ ਡਏ ਪੰਜਾਬੀ ਸਿਨੇਮਾ ਬਚਾ ਲਓ, ਵੀ ਹੋਰ ਤੁਸੀਂ ਲੋਕਾਂ ਦਾ ਬੇੜਾ ਗਰਕ ਕਰੋ। ਇਹਦੇ ਜਿਹੜੀਆਂ ਜੁੱਤੀਆਂ ਪਈਆਂ, ਵਧੀਆ ਹੋਇਆ, ਜੁੱਤੀਆਂ ਨਾ ਸਾਰਿਆਂ ਦੇ ਪੈਣੀਆਂ ਚਾਹੀਦੀਆਂ, ਸਾਰਿਆਂ ਦੇ। ਉਹ ਐਮੀ ਵਿਰਕ ਕੀ ਕਰਨ ਡਿਆ? ਉਹ ਦੋ ਨੱਚਣ ਵਾਲੀਆਂ ਲਈਆਂ, ਥਾਂ ਥਾਂ ਜਾ ਕੇ ਨਾਚ ਗਾਣਾ ਕਰ ਰਿਹਾ ਜਿਵੇਂ ਸਾਲਾ ਕੰਜਰੀਆਂ ਨੱਚਦੀਆਂ। ਕਾਹਦੇ ਤੁਸੀਂ ਕਲਾਕਾਰ ਲਾਹਨਤੀਓ? ਪੱਚੀ ਪੱਚੀ ਪੰਜਾਹ ਪੰਜਾਹ ਤੁਸੀਂ ਉਹ ਨਾਲ ਬਾਉਂਸਰ ਲੈ ਕੇ ਚੱਲਦੇ ਵੀ ਸਾਡੇ ਜੁੱਤੀਆਂ ਨਾ ਪੈਣ। ਜੁੱਤੀਆਂ ਤੁਹਾਡੇ ਪੈਣੀਆਂ ਪੈਣੀਆਂ ਆ। ਤੁਸੀਂ ਕਰੋੜਾਂ ਰੁਪਈਏ, ਦਲਜੀਤ ਨੇ ਪੰਜਾਬ ਤੋਂ ਪੈਸਾ ਕਮਾਇਆ ਤੇ ਘਰ ਕਿੱਥੇ ਲਿਆ? ਉਹ ਜਿੱਥੇ ਅੱਗ ਲੱਗੀ ਸੀ ਲਾਸ ਐਂਜਲਸ ਵਿੱਚ, ਉੱਥੇ। ਪੰਜਾਬੀਆਂ ਦਾ ਪੈਸਾ ਪੰਜਾਬ ਤੋਂ ਕਮਾ ਕੇ ਵਿਦੇਸ਼ਾਂ 'ਚ ਇਨਵੈਸਟ ਹੋਊਗਾ ਤਾਂ ਪੰਜਾਬ ਦਾ ਬੇੜਾ ਗਰਕ ਹੋਣਾ ਕਿ ਨਹੀਂ ਹੋਣਾ? ਇਹਨਾਂ ਦੇ ਜੁੱਤੀਆਂ ਪੈਣੀਆਂ ਚਾਹੀਦੀਆਂ ਯਾਰ। ਇਹ ਕਿਹੜੇ ਸਬਜੈਕਟਾਂ ਦੇ ਫਿਲਮਾਂ ਬਣਾਉਂਦੇ ਆ? ਪੰਜਾਬ ਦੀ ਇੱਕ ਇੱਕ ਪੀੜ੍ਹੀ ਗੋਲੀਆਂ ਨਾਲ ਭੁੰਨੀ ਗਈ, ਦੂਜੀ ਪੀੜ੍ਹੀ ਸਮੈਕ ਖਾ ਗਈ, ਤੀਜੀ ਪੀੜ੍ਹੀ ਚਿੱਟਾ ਖਾ ਗਿਆ, ਚੌਥੀ ਪੀੜ੍ਹੀ ਵਿਦੇਸ਼ਾਂ 'ਚ ਦਿਹਾੜੀ ਲੱਭਣ ਡਈ ਆ। ਇਹਨਾਂ ਕੋਲ ਸਬਜੈਕਟ ਹੀ ਮੁੱਕ ਗਿਆ। ਸਿਨੇਮਾ ਹਮੇਸ਼ਾ ਦਰਪਣ ਹੁੰਦਾ ਜੋ ਸਮਾਜ ਨੂੰ ਦਰ ਵਿਖਾਉਂਦਾ ਆ ਤੇ ਸਮਾਜ ਵਿੱਚ ਸਿੱਧੇ ਰਾਹ ਪੈਂਦਾ। ਬੰਬੇ ਵਾਲੇ ਪੰਜਾਹ ਫਿਲਮਾਂ ਪੰਜਾਹ ਪਰਸੈਂਟ ਮਾੜੀਆਂ ਬਣਾਉਂਦੇ ਆ, ਪੰਜਾਹ ਪਰਸੈਂਟ ਚੰਗੀਆਂ ਬਣਾਉਂਦੇ ਆ, ਪਰ ਜਿਹੜਾ ਸਾਊਥ ਦਾ ਸਿਨੇਮਾ ਉਹ ਸੌ ਪਰਸੈਂਟ ਫਿਲਮਾਂ ਚੰਗੀਆਂ ਬਣਾਉਂਦਾ ਆ, ਤਾਂ ਉਹਨਾਂ ਦੀ ਪੂਜਾ ਹੁੰਦੀ ਆ। ਉਹ ਆਪਣੇ ਸਮਾਜ ਨੂੰ ਦਿਖਾਉਂਦੇ ਆ ਵੀ ਕੀ ਕੀ ਕਮੀਆਂ। ਦੇਖਿਆ ਕਰੋ ਸਾਊਥ ਦੀਆਂ ਫਿਲਮਾਂ, ਦੁਨੀਆ ਵੇਂਹਦੀ ਆ, ਤਾਂ ਉਹਨਾਂ ਦੀ ਪੂਜਾ ਹੁੰਦੀ ਆ। ਇਹਨਾਂ ਦੇ ਜੁੱਤੀਆਂ ਵੱਜਦੀਆਂ, ਇਹਨਾਂ ਨੇ ਕੀ ਗੰਦ ਵਿਖਾਇਆ ਯਾਰ, ਜਵਾਨੀ ਬੱਚਿਆਂ ਨੂੰ ਕਿਰਾਏ ਪਾਤਾ ਇਹਨਾਂ ਨੇ। ਕੀ ਗੈਂਗਸਟਰਾਂ ਦੀ ਜ਼ਿੰਦਗੀ ਆ ਯਾਰ, ਗੈਂਗਸਟਰਾਂ ਦੇ ਬੱਚੇ ਹੋਣਗੇ, ਉਹਨਾਂ ਦੇ ਵਿਆਹ ਹੋਣਗੇ? ਕਿਹੜਾ ਮਾਂ ਪਿਓ ਕਾਲਜਾਂ 'ਚ ਬੱਚੇ ਨੂੰ ਘੱਲੂ ਪੜ੍ਹਨ ਘੱਲਦਾ ਵਾ ਵੀ ਮੇਰਾ ਬੱਚਾ ਜਾ ਕੇ ਗੈਂਗਸਟਰ ਬਣ ਜਾਏ? ਬੱਚੇ ਉੱਥੇ ਇਹਨਾਂ ਦੇ ਗਾਣੇ ਸੁਣ ਸੁਣ ਕੇ, ਇਹਨਾਂ ਦੀਆਂ ਫਿਲਮਾਂ ਵੇਖ ਵੇਖ ਗਲਤ ਰਾਹ ਪੈ ਗਏ। ਪੁਲਿਸ ਨੂੰ ਆਰਡਰ ਆਉਂਦਾ, ਪੁਲਿਸ ਗੋਲੀ ਮਾਰ ਦਿੰਦੀ। ਮੇਰੇ ਵੀ ਦੋ ਬੱਚੇ ਆ ਯਾਰ, ਮੇਰੇ ਦੋ ਮੁੰਡੇ ਆ। ਮੈਂ ਚਾਹੂੰਗਾ ਵੀ ਮੈਂ ਚੰਡੀਗੜ੍ਹ ਪੜ੍ਹਨ ਭੇਜਾਂ, ਮੈਥੋਂ ਮਿਹਨਤ ਦੀ ਕਮਾਈ ਕਰਕੇ, ਤੇ ਉੱਥੋਂ ਮੇਰੇ ਬੱਚੇ ਗੈਂਗਸਟਰ ਬਣ ਜਾਣ?
ਜਿਨ੍ਹਾਂ ਨੇ ਡਾਕਟਰ, ਇੰਜੀਨੀਅਰ, ਪਾਇਲਟ, ਸਪੋਰਟਸਮੈਨ ਬਣਨਾ ਸੀ, ਉਹ ਇਹਨਾਂ ਪਾਪੀਆਂ ਨਚਾਰਾਂ ਭੰਡਾਂ ਦੀ ਵਜ੍ਹਾ ਨਾਲ ਗਲਤ ਰਾਹ ਪੈ ਗਏ ਤੇ ਉਹਨਾਂ ਦੀ ਜਵਾਨੀ ਖਰਾਬ ਹੋ ਗਈ। ਤੇ ਇਹ ਪਾਪੀ ਕਰੋੜਾਂ ਰੁਪਈਏ ਕਮਾ ਗਏ ਜਿੰਨੇ। ਉਹ ਇੱਕ ਪੰਮਾ, ਉਹ ਪੰਦਰਾਂ ਪੰਦਰਾਂ ਮਿੰਟਾਂ 'ਚ ਬੰਦਾ ਮਰ ਜਾਂਦਾ। ਉਹ ਯਾਰ ਹੱਦ ਹੋ ਗਈ, ਇੱਥੇ ਲਾਇਸੈਂਸ ਨਾ ਹੋਵੇ ਆਮ ਬੰਦੇ ਕੋਲ ਤੇ ਪੁਲਿਸ ਨਹੀਂ ਛੱਡਦੀ। ਇਹ ਕਿਹੜਾ ਪੰਜਾਬ ਦਾ ਸਿਨੇਮਾ ਵਿਖਾਉਣ ਡਏ ਪਾਪੀ ਲੋਕ? ਇਹਨਾਂ ਪਾਪੀਆਂ ਨੇ ਜਿਹੜਾ ਪਾਪ ਕੀਤਾ, ਹੁਣ ਇਹਨਾਂ ਦੇ ਅੱਗੇ ਆਉਣ ਲੱਗ ਪਿਆ ਆ। ਤੇ ਹਾਲੇ ਸਟਾਰਟਿੰਗ ਹੋਈ ਆ, ਹਾਲੇ ਸ਼ੁਰੂਆਤ ਹੋਈ ਆ, ਸ਼ੁਰੂਆਤ। ਇਹ ਅੱਗੇ ਦੇਖਿਓ ਕੀ ਕੀ ਹੁੰਦਾ ਆ। ਹਾਲੇ ਤੇ ਸ਼ੁਰੂਆਤ ਆ ਵੀਰੋ, ਸ਼ੁਰੂਆਤ। ਇਹਨਾਂ ਨੇ ਬੜਾ ਗੰਦ। ਉਹ ਜਰਨੈਲ ਠੱਗ ਜਿੱਥੇ ਜਾਂਦਾ ਉੱਥੇ ਹੀ ਕਹਿੰਦਾ ਮੈਂ ਡਾਇਰੈਕਟਰ ਆ। ਪਾਕਿਸਤਾਨ ਗਿਆ, ਉਹਨਾਂ ਨੂੰ ਕਹਿੰਦਾ ਮੈਂ ਡਾਇਰੈਕਟਰ ਆ। ਪਾਕਿਸਤਾਨੋਂ ਮੈਨੂੰ ਬਕਾਇਦਾ ਫੋਨ ਆਇਆ, ਯਾਰ ਇਹਨੇ ਕਿਹੜੀ ਫਿਲਮ ਡਾਇਰੈਕਟ ਕੀਤੀ? ਮੈਂ ਕਿਹਾ ਦੱਲਾ ਇੱਕ ਨੰਬਰ ਦਾ, ਦਲਾਲ ਆ, ਦਲਾਲ। ਇਹ ਦੱਲਾ ਆ, ਇਹਨੇ ਦਲਾਲੀਆਂ ਕਰ ਕਰਕੇ ਕਰੋੜਾਂ ਰੁਪਏ ਕਮਾਏ ਆ ਤੇ ਹੁਣ ਇਹ ਕਹਿਣ ਡਿਆ ਡਾਇਰੈਕਟਰ। ਹੁਣ ਉਹ ਕੀ ਕਵੇ, ਮੈਂ ਦੱਲਾ ਆ, ਮੈਂ ਦਲਾਲ ਆ? ਦੁਬਈ ਗਿਆ, ਉੱਥੇ ਵੀ ਉਹਨਾਂ ਨੂੰ ਕਹਿੰਦਾ ਸ਼ੇਖਾਂ ਨੂੰ ਮੈਂ ਡਾਇਰੈਕਟਰ ਆ। ਘੱਟੋ ਘੱਟ ਚਲੋ ਕਹਿ ਦਿੰਦਾ ਡਾਇਰੈਕਟਰ, ਪਰ ਉਹ ਕਿਹੜੇ ਏਡੇ ਮੂਰਖ ਆ, ਉਸ ਵੇਲੇ ਅਗਲੇ ਗੂਗਲ ਤੇ ਸਰਚ ਮਾਰ ਲੈਂਦੇ ਨੇ ਕੀ ਕੀਤਾ। ਇਹਨਾਂ ਠੱਗਾਂ ਨੇ ਪੰਜਾਬੀ ਸਿਨੇਮਾ ਨਹੀਂ, ਇਹ ਕੰਜਰਾਂ ਦਾ ਸਿਨੇਮਾ ਸੀ। ਪੰਜਾਬੀ ਸਿਨੇਮਾ ਵਰਿੰਦਰ ਦਾ ਹੁੰਦਾ ਸੀ, ਮੇਹਰ ਮਿੱਤਲ ਸਾਹਿਬ ਦਾ ਹੁੰਦਾ ਸੀ, ਲੋਕ ਉਹਨਾਂ ਦੀ ਪੂਜਾ ਕਰਦੇ ਸੀ ਸਾਰੇ ਐਕਟਰਾਂ ਦੀ। ਵਰਿੰਦਰ ਤੋਂ ਪਹਿਲਾ ਸਿਨੇਮਾ ਵੀ ਬੜਾ ਵਧੀਆ ਸੀ, ਉਹ ਮੈਂ ਬਹੁਤ ਜ਼ਿਆਦਾ ਦੇਖਿਆ ਨਹੀਂ, ਪਰ ਪੁਰਾਣੀਆਂ ਫਿਲਮਾਂ ਕਈ ਵੇਖੀਆਂ। ਪੰਜਾਬ ਨੂੰ ਰੀਪ੍ਰਜ਼ੈਂਟ ਕਰਦੇ ਸੀ ਉਹ। ਇਹਨਾਂ ਨੇ ਕਿਹੜਾ ਪੰਜਾਬ ਰੀਪ੍ਰਜ਼ੈਂਟ ਕੀਤਾ ਕੰਜਰਾਂ ਨੇ? ਇਹਨਾਂ ਨਚਾਰਾ, ਇਹ ਨੀਚ ਕੈਟਾਗਰੀ ਦੇ ਆਦਮੀ ਸੀ, ਘਟੀਆ ਕੈਟਾਗਰੀ ਦੇ। ਇਹਨਾਂ ਨੂੰ ਨਹੀਂ ਪਤਾ ਪੰਜਾਬ 'ਚ ਕੀ ਹੋਣ ਡਿਆ। ਕੰਜਰੋ ਮਰ ਜਾਓ, ਨਾ ਫਿਲਮਾਂ ਬਣਾਓ। ਇਹੋ ਜਿਹੀਆਂ ਮਾੜੀਆਂ ਫਿਲਮਾਂ ਬਣਾ ਬਣਾ ਕੇ ਤੁਸੀਂ ਪੰਜਾਬ ਦੀ ਜਵਾਨੀ ਖਾ ਗਏ। ਪੰਜਾਬ ਦੀ ਜਵਾਨੀ ਗਲਤ ਰਾਹ ਪਾਤੀ, ਪੰਜਾਬ ਦੀ ਜਵਾਨੀ ਉਜਾੜਤੀ। ਆਪ ਇਹਨਾਂ ਪਾਪੀਆਂ ਨੇ ਕਰੋੜਾਂ ਰੁਪਈਏ ਕਮਾ ਲਏ, ਕਰੋੜਾਂ ਰੁਪਈਏ ਕਮਾ ਲਏ ਇਹਨਾਂ ਨੇ। ਵੱਡੀਆਂ ਵੱਡੀਆਂ ਕੋਠੀਆਂ ਪਾ ਲੀਆਂ ਚੰਡੀਗੜ੍ਹ, ਪਟਿਆਲੇ, ਜਲੰਧਰ, ਕੈਨੇਡਾ, ਬੰਬੇ ਫਲੈਟ ਲੈ ਲਏ, ਦਿੱਲੀ ਫਲੈਟ ਲੈ ਲਏ। ਸਭ ਤੋਂ ਵੱਡੇ ਕਾਤਲ ਇਹ ਨਚਾਰ ਤੇ ਭੰਡ ਇਹ ਆ, ਸਭ ਤੋਂ ਵੱਡੇ ਕਾਤਲ ਪੰਜਾਬ ਦੀ ਜਵਾਨੀ ਦੇ। ਨਾ ਹੁਣ ਪੁਲਿਸ ਤੇ ਲੱਗ ਰਿਹਾ, ਟਾਰਗੇਟ ਪੁਲਿਸ ਹੋ ਰਹੀ ਆ। ਜਨਤਾ ਟਾਰਗੇਟ ਪੁਲਿਸ ਨੂੰ ਕਰ ਰਹੀ ਆ, ਪਰ ਜਨਤਾ ਅਸਲ ਫਸਾਦ ਦੀ ਜੜ ਸਮਝ ਨਹੀਂ ਰਹੀ। ਅਸਲ ਫਸਾਦ ਦੀ ਜੜ ਹੈ ਨਚਾਰ ਤੇ ਭੰਡ। ਪੁਲਿਸ ਨੂੰ ਤਾਂ ਜੋ ਪਿੱਛੋਂ ਆਰਡਰ ਹੈ ਉਹਨਾਂ ਕਰਨਾ ਹੀ ਕਰਨਾ। ਜਵਾਨੀ ਨੂੰ ਕ੍ਰਿਮੀਨਲ ਬਣਾਉਣ ਵਾਲੇ, ਗਲਤ ਰਾਹ ਪਾਉਣ ਵਾਲੇ ਇਹ ਨਚਾਰ ਤੇ ਭੰਡ ਆ। ਇਹਨਾਂ ਨਚਾਰਾਂ ਭੰਡਾਂ ਨੇ ਇਹੋ ਜਿਹਾ ਮਾੜਾ ਗੰਦ ਵਿਖਾਇਆ, ਇਹੋ ਜਿਹਾ ਮਾੜਾ ਗੰਦ ਵਿਖਾਇਆ, ਇਹੋ ਜਿਹਾ ਮਾੜਾ ਗੰਦ ਵਿਖਾਇਆ।
ਜਵਾਨੀ ਦਾ ਹੀ ਬੇੜਾ ਗਰਕ ਕਰਤਾ। ਜ਼ਰੂਰ ਵੀਰੋ, ਉਹਨਾਂ ਦੇ ਛਿੱਤਰ ਮਾਰੋ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀਰੋ, ਨਵੇਂ ਲੋਕ ਬਲੌਗਰ ਜਾਂ ਹੋਰ ਛੋਟੀਆਂ ਫਿਲਮਾਂ ਬਣਾਉਣ ਵਾਲੇ ਬਹੁਤ ਚੰਗੇ ਚੰਗੇ ਪੰਜਾਬ 'ਚ ਲੋਕ ਪਏ ਆ, ਉਹਨਾਂ ਨੂੰ ਮੌਕਾ ਦਿਓ। ਇਹਨਾਂ ਪਾਪੀਆਂ ਨੇ, ਦੱਲਿਆਂ ਨੇ ਆਪਣੇ ਵਰਗੇ ਘਟੀਆ ਲੋਕਾਂ ਨੂੰ ਮੌਕਾ ਦਿੱਤਾ। ਅੰਮ੍ਰਿਤਸਰ 'ਚ ਇੱਕ ਤੋਂ ਇੱਕ ਕਲਾਕਾਰ ਪਿਆ ਆ। ਕੋਈ ਅੰਮ੍ਰਿਤਸਰ ਦਾ ਕਲਾਕਾਰ ਹੈਗਾ? ਬਹੁਤ ਥੀਏਟਰ ਦੇ ਬੰਦੇ ਆ, ਬਹੁਤ ਪਟਿਆਲੇ ਥੀਏਟਰ ਦੇ ਬੰਦੇ, ਬਹੁਤ ਜਲੰਧਰ ਥੀਏਟਰ ਦੇ ਬੰਦੇ। ਅੰਮ੍ਰਿਤਸਰ ਖਾਸ ਕਰ ਥੀਏਟਰ ਵਾਸਤੇ ਮਸ਼ਹੂਰ ਆ। ਇਹਨਾਂ ਦਲਾਲਾਂ ਨੇ ਦਲਾਲੀ ਕਰਕੇ ਬੰਦਾ ਫਸਾਉਣਾ ਕੈਨੇਡਾ ਤੋਂ ਪੈਸੇ ਵਾਲਾ, ਆ ਤੈਨੂੰ ਕੰਮ ਦਈਏ। ਜਿਹੜੇ ਵੀਹ ਵੀਹ ਸਾਲ ਤੋਂ ਥੀਏਟਰ ਕਰ ਰਹੇ, ਉਹ ਐਕਟਰ ਹੀ ਹੈ ਨਹੀਂ। ਇਹਨਾਂ ਪਾਪੀਆਂ ਦਾ ਜੋ ਹੁਣ ਆਉਣ ਵਾਲਾ ਸਮਾਂ, ਮੈਂ ਤੁਹਾਨੂੰ ਭਵਿੱਖਬਾਣੀ ਕਰ ਦਿੰਦਾ ਆ, ਇਹਨਾਂ ਪਾਪੀਆਂ ਦਾ ਸਮਾਂ ਆਉਣ ਵਾਲਾ ਬਹੁਤ ਮਾੜਾ ਆ, ਬਹੁਤ ਮਾੜੀ ਹੋਣੀ ਇਹਨਾਂ ਪਾਪੀਆਂ ਨਾਲ। ਇਹਨਾਂ ਪਾਪੀਆਂ ਨਾਲ ਇਹੋ ਜਿਹੀ ਮਾੜੀ ਹੋਊਗੀ, ਇਹੋ ਜਿਹੀ ਮਾੜੀ ਹੋਊਗੀ ਕਿ ਪੰਜਾਬ ਛੱਡ ਕੇ ਭੱਜਣਗੇ, ਕਿਉਂਕਿ ਇਹਨਾਂ ਨੇ ਪੁਲਿਸ ਤੇ ਐਵੇਂ ਹੀ ਫਸੀ ਪਈ ਆ। ਪੁਲਿਸ ਦਾ ਨਾਮ ਬਦਨਾਮ ਪਹਿਲੋਂ ਪੁਲਿਸ ਨੇ ਚੁਰਾਸੀ, ਅਠਾਸੀ, ਨੱਬੇ ਵੇਲੇ ਉਹ ਗੱਲਾਂ, ਜਿਹੜਾ ਅੱਜ ਹੈ ਨਾ, ਅੱਜ ਦਾ ਜਿਹੜਾ ਅੱਜ ਦੀ ਸਥਿਤੀ ਆ, ਉਹਦੇ ਵਿੱਚ ਇਹ ਗੁਨਾਹਗਾਰ ਆ ਜਵਾਨੀ ਦੇ, ਪੰਜਾਬ ਦਾ ਪੂਰਾ ਬੇੜਾ ਗਰਕ ਕਰਨ ਦੇ ਗੁਨਾਹਗਾਰ ਆ ਇਹ ਸਾਰੇ ਨਚਾਰ ਭੰਡ। ਬਹੁਤ ਵੱਡਾ ਬੇੜਾ ਗਰਕ ਕੀਤਾ ਇਹਨਾਂ ਨੇ ਪੰਜਾਬ ਦੀ ਜਵਾਨੀ ਦਾ, ਬਹੁਤ ਵੱਡਾ ਬੇੜਾ ਗਰਕ ਕੀਤਾ ਵੀਰੋ। ਸੋ ਵੀਰਾਂ ਨੂੰ ਬੇਨਤੀ ਆ, ਜਿੱਥੇ ਮਿਲਦੇ ਇਹਨਾਂ ਦੇ ਜੁੱਤੀਆਂ ਮਾਰੋ ਯਾਰ। ਮੈਨੂੰ ਸਭ ਤੋਂ ਵੱਡੀ ਸ਼ਰਮ ਤੇ ਉਹ ਆਉਂਦੀ ਆ, ਇਹਨਾਂ ਦੇ ਬਾਉਂਸਰ ਕੌਣ ਆ? ਉਹ ਜਿਹੜੇ ਕਬੱਡੀ ਖੇਡਦੇ ਸੀ ਮੁੰਡੇ, ਜਿਹੜੇ ਭਲਵਾਨ ਸੀ, ਉਹ ਖੇਡਾਂ ਦਾ ਬੇੜਾ ਬਹਿ ਗਿਆ ਸਾਡੇ ਪੰਜਾਬ 'ਚ। ਉਹ ਵਿਚਾਰੇ ਇਹਨਾਂ ਨਚਾਰਾਂ ਭੰਡਾਂ ਦੇ ਬਾਉਂਸਰ ਬਣੇ ਹੋਏ ਆ। ਜਿਹੜੇ ਸਾਡੇ ਅਸਲੀ ਸਟਾਰ ਸੀ, ਜਿਨ੍ਹਾਂ ਨੇ ਓਲੰਪਿਕ ਵਿੱਚ ਜਾਣਾ ਸੀ, ਏਸ਼ੀਅਨ ਵਿੱਚ ਜਾਣਾ ਸੀ, ਹੋਰ ਟਰੋਫੀਆਂ ਜਿੱਤਣੀਆਂ ਸੀ, ਵੱਡੀਆਂ ਵੱਡੇ ਕੁਸ਼ਤੀ ਮੁਕਾਬਲੇ, ਕਬੱਡੀ ਖੇਡਣੀ ਸੀ, ਉਹ ਨੌਜਵਾਨ ਇਹਨਾਂ ਨਚਾਰਾਂ ਭੰਡਾਂ ਦੇ ਬਾਉਂਸਰ ਬਣੇ ਹੋਏ ਤੇ ਇਹਨਾਂ ਦੀ ਸਿਕਿਉਰਿਟੀ ਕਰ ਰਹੇ ਆ। ਹੱਦ ਹੋ ਗਈ ਯਾਰ, ਹੱਦ ਹੋ ਗਈ। ਆ ਮਲਕੀਤ ਰੌਣੀ ਵਰਗੇ ਰੋਜ਼ ਪਿੱਟ ਸਿਆਪੇ ਕਰਦੇ ਐਡਾ। ਇਹ ਸਾਰੇ ਖੱਚ ਲੋਕ, ਇਹਨਾਂ ਦੀ ਮੈਂ ਕੱਲੀ ਕੱਲੀ ਗੱਲ ਜਾਣਦਾ, ਮੈਂ ਕੀ ਬੋਲਾਂ। ਵੀਰੋ, ਨਵੇਂ ਲੋਕਾਂ ਨੂੰ ਮੌਕਾ ਦਿਓ, ਚੰਗੇ ਲੋਕਾਂ ਨੂੰ ਮੌਕਾ ਦਿਓ। ਧੰਨਵਾਦ ਵੀਰੋ, ਧੰਨਵਾਦ।